ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਸੋਹਣੀ ਮਹੀਵਾਲ ਦੀ ਕਹਾਣੀ ਸਾਰਿਆਂ ਨੂੰ, ਮਤਲਬ ਕਿ ਸਾਰਿਆਂ ਨੇ ਸੁਣੀ ਆ, ਸਾਰਿਆਂ ਨੂੰ ਪਤਾ ਹੈ ਉਹਦੇ ਬਾਰੇ। ਮੈਂ ਉਹਦੇ ਵਿੱਚੋਂ ਜਿਹੜੀ ਸਭ ਤੋਂ ਮੈਨੂੰ ਵਧੀਆ ਗੱਲ ਲੱਗਦੀ ਆ, ਉਹ ਇਹ ਆ ਕਿ ਜਦੋਂ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਮੁਹੱਬਤ ਦੇ ਵਿੱਚ, ਪਿਆਰ ਦੇ ਵਿੱਚ ਅਸੀਂ ਉਹ ਫੈਸਲਾ ਲੈ ਲੈਂਦੇ ਹਾਂ ਜਿਹਦੇ ਨਾਲ ਸਾਡੀ ਜਾਨ ਜਾ ਸਕਦੀ ਆ, ਉਹੀ ਅਸਲੀ ਮੁਹੱਬਤ ਹੁੰਦੀ ਆ। ਮਹੀਵਾਲ ਜਿਹੜਾ ਆ ਉਹ ਜਿਹੜਾ ਚਨਾਬ ਦਰਿਆ ਆ ਉਹਦੇ ਦੂਸਰੇ ਪਾਸੇ ਆ ਤੇ ਸੋਹਣੀ ਜਿਹੜੀ ਆ ਉਹ ਉਰਲੇ ਪਾਸੇ ਆ। ਮਹੀਵਾਲ ਰੋਜ਼ ਉਹਨੂੰ ਤੈਰ ਕੇ ਉੱਥੇ ਮਿਲਣ ਆਉਂਦਾ, ਉਹ ਵੀ ਰਾਤ ਨੂੰ, ਰਾਤ ਦਾ ਵੇਲਾ ਹੁੰਦਾ ਹੈ ਜਦੋਂ ਸੋਹਣੀ ਆਪਣੇ ਘਰ ਤੋਂ ਉਸ ਕਿਨਾਰੇ ਤੱਕ ਆਉਂਦੀ ਆ ਤੇ ਉੱਥੇ ਮਹੀਵਾਲ ਨੂੰ ਮਿਲਦੀ ਆ। ਕੁਝ ਇੱਦਾਂ ਦਾ ਵਾਪਰਿਆ, ਮਹੀਵਾਲ ਬਿਮਾਰ ਹੋ ਗਿਆ, ਬੁਖਾਰ ਹੋ ਗਿਆ ਉਹਨੂੰ ਤੇ ਉਹ ਉਹ ਤੋਂ ਆਇਆ ਨਹੀਂ ਗਿਆ। ਸੋਹਣੀ ਤੈਰ ਕੇ ਆਪ ਦਰਿਆ ਦੇ ਵਿੱਚ ਦੂਸਰੇ ਪਾਸੇ ਗਈ, ਉਹਨੂੰ ਪੁੱਛਿਆ ਹਾਲ ਚਾਲ ਉਹਦਾ, ਮਿਲੀ ਉਹਨੂੰ ਤੇ ਉਹ ਹੌਲੀ ਹੌਲੀ ਠੀਕ ਵੀ ਹੋ ਰਿਹਾ, ਬਿਮਾਰ ਆ, ਬੁਖਾਰ ਆ। ਤੇ ਇਸ ਤਰ੍ਹਾਂ ਉਹ ਦੂਸਰੇ ਦਿਨ ਵੀ ਜਿਹੜੀ ਆ ਸੋਹਣੀ ਉਸੇ ਤਰ੍ਹਾਂ ਉਹਨੂੰ ਮਿਲਣ ਜਾਂਦੀ ਆ, ਕਿਉਂਕਿ ਉਹ ਪੋਟਰਸ ਦੀ ਧੀ ਆ, ਮਤਲਬ ਕਿ ਜਿਹੜੇ ਕੱਚੇ ਪੱਕੇ ਭਾਂਡਿਆਂ ਦਾ ਕੰਮ ਕਰਦੇ ਆ, ਉਸ ਵੇਲੇ ਮਿੱਟੀ ਦੇ ਭਾਂਡਿਆਂ ਦਾ ਕੰਮ ਕਰਦੇ, ਉਹਨਾਂ ਦੀ ਉਹ ਕੁੜੀ ਆ। ਉਹਨਾਂ ਦੇ ਘਰ ਦੇ ਵਿੱਚ ਇਹ ਸਭ ਕੁਝ ਚੱਲਦਾ ਰਹਿੰਦਾ। ਉੱਥੋਂ ਇਹ ਘੜਾ ਚੱਕਦੀ ਆ, ਰਾਤ ਦਾ ਵੇਲਾ ਜਦੋਂ ਉੱਠ ਕੇ ਜਾਂਦੀ ਆ ਤੇ ਦੂਸਰੇ ਦਿਨ ਜਿਹੜਾ ਉਹ ਘੜਾ ਉੱਥੇ ਲੁਕੋ ਕੇ ਆ ਜਾਂਦੀ ਆ। ਉਹਦੇ ਘਰਦਿਆਂ ਨੂੰ ਸ਼ੱਕ ਪੈ ਜਾਂਦਾ, ਉਹਦੀ ਨਨਾਣ ਨੂੰ ਸ਼ੱਕ ਪੈਂਦਾ ਆ, ਉਹਦੇ ਪਿੱਛੇ ਪਿੱਛੇ ਚੱਲ ਜਾਂਦੀ ਆ। ਉਹ ਜਦ ਦੇਖਦੀ ਆ ਉੱਥੇ ਘੜਾ ਚੱਕਦੀ ਆ ਸੋਹਣੀ ਤੇ ਉਹ ਦਰਿਆ ਦੇ ਵਿੱਚ ਜਾਂਦੀ ਹੈ, ਕੁੱਦਦੀ ਆ ਤੇ ਦੂਸਰੇ ਪਾਸੇ ਚਲੀ ਜਾਂਦੀ ਮਿਲਣ। ਹੁਣ ਉਹ ਪਿੱਛੇ ਤਾਂ ਨਹੀਂ ਜਾ ਸਕਦੀ ਸੀਗੀ, ਉਹ ਵਾਪਸ ਆ ਜਾਂਦੀ ਆ। ਦੂਸਰੇ ਦਿਨ ਉਹ ਜਿਹੜੀ ਨਨਾਣ ਆ ਉਹ ਪਹਿਲਾਂ ਜਾ ਕੇ ਉਹਦਾ ਜਿਹੜਾ ਘੜਾ ਆ ਉਹ ਚੇਂਜ ਕਰ ਦਿੰਦੀ ਆ, ਮਤਲਬ ਕਿ ਕੱਚਾ ਘੜਾ ਰੱਖ ਦਿੰਦੀ ਆ। ਭਾਂਡੇ ਮਤਲਬ ਕਿ ਦੋ ਹੀ ਤਰ੍ਹਾਂ ਦੇ ਹੁੰਦੇ, ਪਹਿਲਾਂ ਕੱਚੇ ਹੁੰਦੇ ਆ, ਫਿਰ ਉਹਨਾਂ ਨੂੰ ਪਕਾਇਆ ਜਾਂਦਾ ਅੱਗ ਦੇ ਵਿੱਚ, ਫਿਰ ਉਹ ਪੱਕੇ ਹੋ ਜਾਂਦੇ ਆ। ਕੱਚਾ ਕੱਚੀ ਮਿੱਟੀ ਦਾ ਬਣਿਆ ਹੋਇਆ ਕੱਚਾ ਘੜਾ ਆ ਜਿਹੜਾ ਪਾਣੀ ਵਿੱਚ ਪੈਂਦਿਆਂ ਹੀ ਖੁਰ ਜਾਂਦਾ ਆ। ਹੁਣ ਸੋਹਣੀ ਜਾਂਦੀ ਆ ਦੂਸਰੇ ਦਿਨ ਰਾਤ ਨੂੰ, ਉਹ ਦੇਖਦੀ ਆ, ਜਦੋਂ ਘੜਾ ਚੱਕਦੀ ਆ ਉਹਨੂੰ ਪਤਾ ਲੱਗ ਜਾਂਦਾ ਕਿ ਘੜਾ ਉਹ ਨਹੀਂ ਹੈਗਾ। ਇੰਨੇ ਚਿਰ ਦਾ ਉਹਨੇ ਕੰਮ ਕੀਤਾ ਆ ਭਾਂਡਿਆਂ ਦੇ ਉੱਤੇ, ਟਣਕਾ ਕੇ ਦੇਖਦੀ ਆ ਘੜਾ ਤਾਂ ਕੱਚਾ ਆ, ਪਾਣੀ ਵਿੱਚ ਪੈਂਦਿਆਂ ਹੀ ਇਹਨੇ ਖੁਰ ਜਾਣਾ। ਪਰ ਉਹ ਉਹਨੂੰ ਇਹ ਵੀ ਪਤਾ ਕਿ ਮਹੀਵਾਲ ਆ ਦੂਸਰੇ ਪਾਸੇ, ਉਹਨੇ ਉਹ ਮੇਰੀ ਇੰਤਜ਼ਾਰ ਕਰਦਾ ਹੋਊਗਾ, ਮੈਂ ਹੁਣ ਉਹਨੂੰ ਮਿਲੇ ਬਗੈਰ ਤਾਂ ਨਹੀਂ ਵਾਪਸ ਜਾ ਸਕਦੀ। ਘੜਾ ਦੇਖਦੀ ਮਨ ਹੀ ਮਨ ਸੋਚਦੀ ਆ ਅਤੇ ਉਹ ਪਾਣੀ ਦੇ ਵਿੱਚ ਠੱਲ ਪੈਂਦੀ, ਉਸੇ ਕੱਚੇ ਘੜੇ 'ਤੇ ਤੈਰਨ ਲੱਗ ਪੈਂਦੀ ਆ। ਹੁਣ ਘੜੇ ਨੇ ਕਿੰਨਾ ਕੁ ਚਿਰ ਚੱਲਣਾ ਸੀ, ਥੋੜ੍ਹੀ ਜਿਹੀ ਦੂਰ ਜਾਂਦਾ ਆ ਉਹ ਜਿਹੜਾ ਆ ਖੁਰ ਜਾਂਦਾ, ਟੁੱਟ ਜਾਂਦਾ ਆ ਅਤੇ ਉਹ ਆਵਾਜ਼ ਦੇ ਦਿੰਦੀ ਮਹੀਵਾਲ ਨੂੰ। ਮਹੀਵਾਲ ਵੀ ਉੱਧਰੋਂ ਪਾਣੀ ਵਿੱਚ ਆ ਜਾਂਦਾ ਆ, ਰੌਲਾ ਪਾਉਂਦੀ ਆ ਕਿ ਮੈਂ ਡੁੱਬ ਰਹੀ ਹਾਂ ਅਤੇ ਮਹੀਵਾਲ ਆ ਜਾਂਦਾ ਆ ਅਤੇ ਉਹ ਦੋਏ ਜਣੇ ਜਿਹੜੇ ਆ ਉਸ ਚਨਾਹ ਦਰਿਆ ਦੇ ਵਿੱਚ ਡੁੱਬ ਕੇ ਖਤਮ ਹੋ ਜਾਂਦੇ ਆ, ਮਰ ਜਾਂਦੇ ਆ। ਇਹ ਉਹਨਾਂ ਦੀ ਪਿਆਰ ਭਰੀ ਕਹਾਣੀ ਦਾ ਅੰਤ ਆ, ਮਤਲਬ ਕਿ ਇੱਥੇ ਜਿਹੜੀ ਆ ਕਹਾਣੀ ਖਤਮ ਹੁੰਦੀ ਆ। ਕਹਿਣ ਦਾ ਮਤਲਬ ਜਦੋਂ ਸਾਡਾ ਪਿਆਰ ਸੱਚਾ ਹੋਵੇ, ਕੋਈ ਉਡੀਕ ਕਰਦਾ ਹੋਵੇ, ਸਾਨੂੰ ਪਤਾ ਹੋਵੇ ਕਿ ਅਸੀਂ ਜਿਹੜਾ ਉਹ ਇਹ ਨਹੀਂ ਕਿ ਕੁਝ ਸਾਡਾ ਨੁਕਸਾਨ ਹੋਣਾ, ਸਾਡੀ ਜ਼ਿੰਦਗੀ ਜਾ ਰਹੀ ਆ, ਅਸੀਂ ਮਰਨ ਵਾਲੇ ਹਾਂ, ਜੇ ਆਹ ਕਦਮ ਅਸੀਂ ਚੱਕਿਆ ਅਸੀਂ ਮਰ ਜਾਣਾ। ਬੰਦਾ ਫੇਰ ਵੀ ਪਿਆਰ ਦੀ ਖਾਤਰ ਆਪਣੇ ਆਪ ਨੂੰ ਝੋਕ ਦੇਵੇ, ਪਾਣੀ ਦੇ ਵਿੱਚ ਡੋਬ ਲਵੇ, ਮਰ ਜਾਣ। ਇਹ ਪਿਆਰ ਵਾਲੇ ਹੀ ਕਰ ਸਕਦੇ ਆ ਜਿਹੜੇ ਪਿਆਰ ਕਰਦੇ ਹੁੰਦੇ ਆ। ਇਸ ਕਰਕੇ ਪਿਆਰ ਨੂੰ ਸਮਝੋ, ਇਹ ਤਾਂ ਦੁਨਿਆਵੀ ਪਿਆਰ ਆ, ਮਤਲਬ ਕਿ ਕਿਸੇ ਲਈ ਮੁਹੱਬਤ ਕਰਨੀ, ਪਿਆਰ ਕਰਨਾ। ਅਗਰ ਅਸੀਂ ਹਰੇਕ ਨੂੰ ਇਸੇ ਤਰ੍ਹਾਂ ਪਿਆਰ ਕਰੀਏ, ਚਾਹੇ ਉਹ ਪਰਮਾਤਮਾ ਆ, ਚਾਹੇ ਉਹ ਆਮ ਇਨਸਾਨ ਆ, ਸਾਰਿਆਂ ਨੂੰ ਕਰੀਏ ਅਤੇ ਅਸੀਂ ਵੀ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਅਗਰ ਸਾਡਾ ਪਿਆਰ ਜਿਹੜਾ ਉਹ ਸੱਚਾ। ਇਹੀ ਪਿਆਰ ਜਿਹੜਾ ਅਸੀਂ ਕੰਮ ਦੇ ਲਈ ਲਾਈਏ, ਸਾਨੂੰ ਪਤਾ ਹੋਵੇ ਕਿ ਇੱਥੇ ਸਾਡਾ ਨੁਕਸਾਨ ਹੋ ਸਕਦਾ ਸੀ, ਫਿਰ ਵੀ ਉਹ ਕੰਮ ਜਿਹੜਾ ਉਹ ਉਹਨੂੰ ਸ਼ੁਰੂ ਕਰ ਲਈਏ, ਨੇਪਰੇ ਚਾੜੀਏ ਜਾਂ ਕੁਛ ਵੀ ਉਹ 'ਤੇ ਮਿਹਨਤ ਕਰੀਏ। ਜੇ ਸਾਡਾ ਪਿਆਰ ਸੱਚਾ ਆ, ਜਾਂ ਤਾਂ ਕੰਮ ਐਨ ਟੌਪ 'ਤੇ ਚੱਲ ਜਾਊਗਾ, ਸਿਰੇ 'ਤੇ ਚੱਲ ਜਾਊਗਾ, ਅਤੇ ਨਹੀਂ ਤਾਂ ਬੰਦਾ ਆਪਣੇ ਆਪ ਝੋਕ ਦਿੰਦਾ ਸਾਰਾ ਉਹਦੇ ਵਿੱਚ। ਅਤੇ ਅੱਜ ਤੱਕ ਜਿਹੜੇ ਕਾਮਯਾਬ ਹੋਏ ਆ, ਉਹਨੇ ਆਪਣਾ ਆਪ ਉਸ ਕੰਮ ਦੇ ਵਿੱਚ ਝੋਕਿਆ, ਇਸੇ ਲਈ ਉਹ ਕਾਮਯਾਬ ਹੋਏ ਆ। ਮੁਹੱਬਤ ਦੇ ਵਿੱਚ ਜਿਹੜੇ ਆਪਣਾ ਆਪ ਦਾਅ 'ਤੇ ਲਾ ਦਿੰਦੇ ਆ, ਉਹੀ ਕਾਮਯਾਬ ਹੁੰਦੇ ਆ, ਚਾਹੇ ਉਹ ਦੂਜਾ ਪਿਆਰ ਆ, ਚਾਹੇ ਪਰਮਾਤਮਾ ਦਾ ਪਿਆਰ ਆ, ਅਤੇ ਚਾਹੇ ਕੰਮ ਦੇ ਪ੍ਰਤੀ, ਫਰਜ਼ਾਂ ਦੇ ਪ੍ਰਤੀ, ਦੁਨੀਆ ਦੇ ਪ੍ਰਤੀ ਸਾਰਾ ਪਿਆਰ ਜਿਹੜਾ ਉਹ, ਗੱਲ ਸਾਰੀ ਪਿਆਰ ਦੀ ਆ, ਮੁਹੱਬਤ ਦੀ ਆ। ਪਿਆਰ ਕਰੋ ਤਾਂ ਦਿਲੋਂ ਕਰੋ, ਸੱਚਾ ਕਰੋ।